ਜਿੰਦਾਬਾਦ, ਜਿੰਦਾਬਾਦ।
ਲੋਕ ਇਨਸਾਫ ਮੰਚ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਕਰੋ।
ਗੰਦੇ ਪਾਣੀ ਦੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਹਾਏ ਹਾਏ।
ਕੋਰਟ ਦੇ ਵਿੱਚ ਉਹ ਸੁਸਾਈਡ ਕਰ ਗਿਆ। ਫਿਰ ਭਰਾਵੋ, ਜਦੋਂ ਜਥੇਬੰਦੀਆਂ ਨੂੰ ਪਤਾ ਲੱਗਾ, ਅਸੀਂ ਸੈਦੋਵਾਲ ਪਿੰਡ ਦੇ ਵਿੱਚ
ਆ ਹਲਕਾ ਇੰਚਾਰਜ ਦੀ ਕੋਠੀ ਦੇ ਮੋਹਰੇ ਘਿਰਾਓ ਕੀਤਾ ਗਿਆ, ਕੀ ਸਾਰਾ ਮਾਮਲਾ?
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਅਸੀਂ ਹਲਕਾ ਇੰਚਾਰਜ ਫਿਲੌਰ ਦਾ ਘਿਰਾਓ ਕਰਨ ਲਈ ਆਏ ਸੀ, ਪਰ ਪੁਲਿਸ ਨੇ ਸਾਨੂੰ ਰੋਕ ਦਿੱਤਾ, ਸਾਨੂੰ ਸੜਕ ਤੇ ਬਹਿਣਾ ਪਿਆ। ਅਸਲ ਦੇ ਵਿੱਚ ਅਸੀਂ ਕਈ ਦਿਨਾਂ ਤੋਂ ਇਹ ਐਲਾਨ ਕੀਤਾ ਸੀ ਹਲਕਾ ਇੰਚਾਰਜ ਨੂੰ ਵੀ ਜਿਹੜਾ ਇਹ ਮਸਲੇ ਦਾ ਹੱਲ ਆ, ਇਹ ਕਰ ਦਿੱਤਾ ਜਾਵੇ, ਵੀ ਅਸੀਂ ਤੁਹਾਡੇ ਘਰਾਂ ਦੇ ਮੂਹਰੇ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਘਿਰਾਓ ਕਰਾਂਗੇ। ਇਸ ਕਰਕੇ ਅਸੀਂ ਅੱਜ ਉਹਨਾਂ ਦਾ ਘਿਰਾਓ ਕਰਨ ਆਏ ਸੀਗੇ। ਮਸਲਾ ਬਹੁਤ ਗੰਭੀਰ ਆ, ਜਿਹੜਾ ਲੰਮੇ ਸਮੇਂ ਤੋਂ ਮਈਆ ਦਰਬਾਰ ਦੇ ਸਾਹਮਣੇ ਗੰਦਾ ਪਾਣੀ ਖੜਦਾ, ਉਹਦੇ ਮਸਲੇ ਨੂੰ ਲੈ ਕੇ ਅੱਜ ਲਗਭਗ ਸਤਾਰਾਂ ਦਿਨ ਹੋ ਗਏ ਬੀਡੀਓ ਦਫ਼ਤਰ ਦੇ ਵਿੱਚ ਬੈਠਿਆਂ ਨੂੰ। ਲੋਕ ਇਨਸਾਫ ਮੰਚ ਵੱਲੋਂ ਧਰਨਾ ਲਾਇਆ, ਵੱਖ-ਵੱਖ ਜਥੇਬੰਦੀਆਂ ਨੇ ਉਹਨਾਂ ਦੀ ਹਮਾਇਤ ਵਿੱਚ ਦਿੱਤੀ ਆ, ਜਿੱਥੇ ਕਿਰਤੀ ਕਿਸਾਨ ਯੂਨੀਅਨ ਦੇ ਵੱਡੇ ਆਗੂ ਸਾਡੇ ਨਾਲ ਖੜੇ ਆ, ਜਿੱਥੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਵੱਡੇ ਆਗੂ ਸਾਡੇ ਨਾਲ ਖੜੇ ਆ, ਜਿੱਥੇ ਟੀਚਰਾਂ ਦੇ ਵੱਡੇ ਆਗੂ ਖੜੇ, ਜਿੱਥੇ ਜਨਰਲ ਮਜ਼ਦੂਰ ਯੂਨੀਅਨ ਦੇ ਸਾਡੇ ਕੋਲ ਵੱਡੇ ਆਗੂ ਖੜੇ ਆ। ਲੋਕ ਇਨਸਾਫ ਮੰਚ ਦੇ ਜਿੰਨੀ ਵੀ ਕੋਰ ਕਮੇਟੀ ਉਹ ਨਾਲ ਖੜੀ ਆ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਕੱਤੀ ਜੁਲਾਈ ਦੀ ਜਿਹੜੀ ਮੀਟਿੰਗ ਹੈ, ਜਨਤਕ ਜਥੇਬੰਦੀਆਂ ਸੱਦ ਲਈ ਆ। ਆਉਣ ਵਾਲੇ ਦੇ ਸਮੇਂ ਦੇ ਵਿੱਚ ਜੇ ਮਸਲਾ ਹੱਲ ਨਾ ਨਾ ਹੋਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡਾ ਐਲਾਨ ਕਰਾਂਗੇ, ਜਿਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਤੇ ਸਰਕਾਰ ਦੀ।
ਜਿਹੜਾ ਧਰਨਾ ਤੁਹਾਡਾ ਲਗਾਤਾਰ ਚਾਲੂ ਆ, ਹੁਣ ਜਿੱਦਾਂ ਅੱਜ ਇੱਥੇ ਤੁਸੀਂ ਘਿਰਾਓ ਕੀਤਾ ਸੀ, ਇਹ ਤੋਂ ਬਾਅਦ ਆ ਬੀਡੀਪੀਓ ਜਿਹੜਾ ਪੱਕਾ ਧਰਨਾ ਚੱਲਦਾ, ਉਹ ਇਸੇ ਤਰ੍ਹਾਂ ਚੱਲੂਗਾ?
ਬਿਲਕੁਲ ਜੀ ਬਿਲਕੁਲ, ਧਰਨਾ ਜਿਹੜਾ ਨਿਰੰਤਰ ਚੱਲੂਗਾ। ਜਿੰਨਾ ਚਿਰ ਹੱਲ ਨਹੀਂ ਹੁੰਦਾ, ਓਨਾ ਚਿਰ ਧਰਨਾ ਨਹੀਂ ਚੁੱਕਿਆ ਜਾਊਗਾ। ਇਹ ਤਾਂ ਪ੍ਰਿੰਸੀਪਲ ਸਾਹਿਬ ਨੂੰ ਦੱਸਣ ਆਏ ਸੀ, ਤੁਸੀਂ ਪਿੰਡਾਂ 'ਚ ਜਾ ਰਹੇ, ਲੋਕਾਂ ਦੀਆਂ ਸਮੱਸਿਆਵਾਂ ਸੁਣ ਰਹੇ, ਮੈਨੂੰ ਆ ਕੇ ਦੱਸੋ। ਪਰ ਜਿਹੜੀ ਇਹਦੇ ਘਰ 'ਚ ਸਮੱਸਿਆ ਆ, ਉਹਨੂੰ ਹੱਲ ਨਹੀਂ ਕਰ ਰਹੇ। ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਨੂੰ ਵੀ ਜਿਹੜੇ ਲੋਕ ਇਹ ਜਾਣਗੇ ਵੀ ਪਿੰਡਾਂ ਦੇ ਵਿੱਚ ਸੁਨੇਹਾ ਦੇਣਗੇ ਵੀ ਇਹ ਘਰ ਦਾ ਤਾਂ ਸਵਾਰ ਨਹੀਂ ਸਕਦਾ, ਤੁਹਾਡਾ ਕੀ ਸਵਾਰਨਾ। ਇਸ ਕਰਕੇ ਲੋਕਾਂ ਨੂੰ ਵੀ ਸੁਨੇਹਾ ਦੇਵਾਂਗੇ। ਇਹ ਸੜਕਾਂ ਜਿਹੜੀਆਂ ਸਾਡੀਆਂ ਆ, ਤਲਵਾ ਰੋਡ ਆ, ਇਹ ਸਾਰੀ ਟੁੱਟੀ ਹੋਈ ਆ। ਜਿਹੜੀ ਆਪਣੇ ਅਹ, ਨਵਾਂ ਸ਼ਹਿਰ ਰੋਡ ਆ, ਉਹ ਸਾਰੀ ਟੁੱਟੀ ਹੋਈ ਆ। ਆ ਜਿਹੜਾ ਮੇਨ ਹਾਈਵੇ ਆ, ਮਈਆ ਦਰਬਾਰ ਦੇ ਲਾਗੇ ਸਾਗੇ ਸਾਰਾ ਹੀ ਟੁੱਟਿਆ ਆ, ਉੱਥੋਂ ਲੰਘਣਾ ਔਖਾ ਹੋਇਆ ਆ। ਇਸ ਕਰਕੇ ਘਰ ਦਾ ਹੱਲ ਨਹੀਂ ਕਰ ਸਕਦਾ, ਲੋਕਾਂ ਦਾ ਬਾਹਰ ਦਾ ਕੀ ਕਰਨਾ? ਇਸ ਕਰਕੇ ਉਹਨੂੰ ਦੱਸਣ ਆਏ ਸੀ ਘਰ।